ਹਾਂਜੀ, ਸਵਾਗਤ ਕਰਦੇ ਆ ਤੁਹਾਡਾ ਸਾਡੇ YouTube channel Dandiwal boutique Tungwali ਤੇ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਆ ਸਲਵਾਰ ਦੀ ਕਟਾਈ। ਇੱਕ ਹੋਰ ਤਰੀਕਾ ਦੱਸਾਂਗੇ ਜਿਸ ਨਾਲ ਆਪਾਂ ਸਲਵਾਰ ਦੇ ਕੁੰਦਿਆਂ ਦੀ ਕਟਾਈ ਹੈ ਜਿਹੜੀ ਉਹ ਕਰ ਸਕਦੇ ਆ। ਆਪਣੇ ਕੋਲੇ ਪੰਜ ਮੀਟਰ ਸੂਟ ਸੀ ਇਹ, ਇਹਦੇ ਵਿੱਚੋਂ ਆਪਾਂ ਕਮੀਜ਼ ਦਾ ਕੱਪੜਾ ਜਿਹੜਾ ਉਹ ਲਾਹ ਲਿਆ, ਕਮੀਜ਼ ਦੇ ਨਾਲੋਂ ਹੀ ਆਪਣੀ ਸਲਵਾਰ ਦੇ ਜਿਹੜੇ ਗੋਡੇ ਲਹਿ ਗਏ ਤੇ ਆਪਾਂ ਬਾਜੂ ਦੀ ਕਟਿੰਗ ਵੀ ਕਰ ਲਈ। ਹੁਣ ਆਪਾਂ ਇਹ ਵਾਲੇ ਕੱਪੜਾ ਜਿਹੜਾ ਬਚਿਆ ਇਹਦੇ ਚੋਂ ਸਲਵਾਰ ਦੇ ਕੁੰਦਿਆਂ ਦੀ ਕਟਾਈ ਕਰਨੀ ਆ ਤੇ ਬੈਲਟ ਦੀ ਕਟਾਈ ਕਰਨੀ ਆ। ਆਓ ਸਟਾਰਟ ਕਰਦੇ ਹਾਂ ਵੀਡੀਓ। ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਜਿਹੜਾ ਆਪਣੇ ਕੋਲੇ ਕੱਪੜਾ ਬਚਿਆ ਇਹਨੂੰ ਆਪਾਂ ਡਬਲ ਫੋਲਡ ਕਰਨਾ ਇਸ ਤਰ੍ਹਾਂ ਨਾਲ। ਡਬਲ ਫੋਲਡ ਕਰਕੇ ਕੱਪੜੇ ਨੂੰ ਜਿਹੜੀ ਕੰਨੀ ਵਾਲੀ ਸਾਈਡ ਆ ਉਹ ਆਪਾਂ ਉਧਰਲੀ ਸਾਈਡ ਕਰ ਲੈਣੀ ਆ, ਬਿਨਾਂ ਕੰਨੀ ਵਾਲੀ ਸਾਈਡ ਆ ਜਿਹੜੀ ਉਹ ਕਰਨੀ ਆ ਆਪਣੇ ਵੱਲ। ਇਹਨੂੰ ਸੈੱਟ ਕਰਕੇ ਕੱਪੜੇ ਨੂੰ ਆਪਾਂ ਰੱਖ ਲੈਣਾਗਾ ਇਹ ਇਸ ਤਰ੍ਹਾਂ। ਦੇਖੋ, ਆਪਾਂ ਨਾ ਤਾਂ ਜ਼ਿਆਦਾ ਭਾਰੀ ਸਲਵਾਰ ਬਣਾਉਣੀ ਹੈ ਨਾ ਜ਼ਿਆਦਾ ਹਲਕੀ। ਆਪਾਂ ਉਹਦੇ ਲਈ ਕਟਾਈ ਦੇਖੋ ਕਿਵੇਂ ਕਰਨੀ ਹੁੰਦੀ ਹੈਗੀ। ਗੋਡੇ ਤਾਂ ਦੇਖੋ ਆਪਣੇ ਨਾਰਮਲੀ ਜਿਹੜੇ ਬਾਰਾਂ ਇੰਚ ਦੇ ਹੀ ਪੈਂਦੇ ਪੈਂਦੇ ਆ, ਮੂਰੀ ਦੇ ਹਿਸਾਬ ਨਾਲ ਪੈਂਦਾ ਹੁੰਦਾ ਜਿਹੜਾ ਆਪਾਂ ਗੋਡੇ ਪਾਉਣੇ ਆ। ਹਾਂਜੀ, ਦੇਖੋ ਆਪਾਂ ਕੱਪੜੇ ਨੂੰ ਸੈੱਟ ਕਰਕੇ ਵਿਛਾ ਲਿਆ। ਆਪਾਂ ਇਸ ਤਰ੍ਹਾਂ ਡਬਲ ਫੋਲਡ ਰੱਖਿਆ। ਦੇਖੋ ਇਧਰੋਂ ਆਪਾਂ ਇੱਕੋ ਜਿਹਾ ਰੱਖਣਾ, ਜੇ ਵਾਧ ਘੱਟ ਹੋਣੀ ਹੈ ਕੱਪੜੇ ਦੀ ਤਾਂ ਉਹ ਤੁਸੀਂ ਕੱਢ ਲੈਣੀ ਹੈਗੀ ਪਹਿਲਾਂ। ਆਪਣੇ ਕੱਪੜੇ ਦੀ ਵਾਧ ਘੱਟ ਹੈ ਨਹੀਂ ਹੈਗੀ, ਆਪਾਂ ਇੱਥੋਂ ਨਿਸ਼ਾਨ ਲਗਾ ਲੈਣੇ ਹੈਗੇ। ਸਲਵਾਰ ਦੀ ਲੰਬਾਈ ਹੈਗੀ ਹੈਗੀ ਸਾਢੇ ਪੈਂਤੀ ਇੰਚ, ਤਾਂ ਆਪਾਂ ਕਟਾਈ ਜਿਹੜੀ ਕਰਾਂਗੇ ਸਾਢੇ ਇਕੱਤੀ ਇੰਚ ਤੇ। ਜਦੋਂ ਵੀ ਤੁਸੀਂ ਸਲਵਾਰ ਦਾ ਨਾਪ ਲੈਣਾ ਤਾਂ ਪੂਰੀ ਦਾ ਬੈਲਟ ਸੁਦੇ ਨਾਪ ਲੈ ਕੇ ਉਹਦੇ ਚੋਂ ਚਾਰ ਇੰਚ ਘਟਾ ਕੇ ਕਟਾਈ ਕਰ ਲੈਣੀ ਹੈ। ਆਪਣੀ ਹੈਗੀ ਸਾਢੇ ਪੈਂਤੀ ਤਾਂ ਆਪਾਂ ਕਟਾਈ ਕਰਾਂਗੇ ਸਾਢੇ ਇਕੱਤੀ ਇੰਚ ਦੀ। ਇੱਥੋਂ ਆਪਾਂ ਲਗਾਵਾਂਗੇ ਢਾਈ ਇੰਚ। ਢਾਈ ਇੰਚ ਲਗਾਉਣ ਤੋਂ ਬਾਅਦ ਇਹਦੀ ਦੇਖੋ ਆਪਾਂ ਕਿਵੇਂ ਕਟਾਈ ਕਰਨੀ ਹੈ। ਇੱਧਰ ਨੂੰ ਆਪਾਂ ਡਬਲ ਫੋਲਡ ਕਰਕੇ ਵਿਛਾਇਆ ਕੱਪੜਾ, ਤਾਂ ਆਪਾਂ ਇਹਦਾ ਜਿਹੜਾ ਫੇਰ ਆ ਉਹ ਨਾਪ ਕੇ ਰੱਖਣਾ ਗਾ। ਆਪਾਂ ਇਹਦਾ ਫੇਰ ਰੱਖਾਂਗੇ ਡਬਲ ਫੋਲਡ ਕੱਪੜੇ ਦਾ ਅਠਾਈ ਇੰਚ। ਦੇਖੋ ਇਸ ਤਰ੍ਹਾਂ ਆਪਾਂ ਇਧਰੋਂ ਅਠਾਈ ਇੰਚ ਤੇ ਰੱਖ ਕੇ ਉਧਰ ਤੱਕ ਨਿਸ਼ਾਨ ਆ ਜਿਹੜੇ ਉਹ ਲਗਾ ਲੈਣੇ ਆ ਅਠਾਈ ਇੰਚ ਦੇ। ਇਸ ਤਰ੍ਹਾਂ ਸਾਰੇ ਤੇ ਨਿਸ਼ਾਨ ਲਗਾ ਲਾਂਗੇ ਆਪਾਂ। ਹਾਂਜੀ, ਦੇਖੋ ਆਪਾਂ ਇਸ ਤਰ੍ਹਾਂ ਅਠਾਈ ਇੰਚ ਤੇ ਜਿਹੜਾ ਨਿਸ਼ਾਨ ਲਗਾ ਲਿਆ। ਹੁਣ ਜਿੱਧਰ ਆਪਾਂ ਅਠਾਈ ਇੰਚ ਦਾ ਨਿਸ਼ਾਨ ਲਗਾਇਆ ਉਧਰੋਂ ਹੀ ਆਪਾਂ ਝੋਲੀ ਦਾ ਕੱਪੜਾ ਰੱਖਾਂਗੇ, ਯਾਨੀ ਕਿ ਯਾਨੀ ਕਿ ਆਸਨ ਦਾ ਕੱਪੜਾ ਉੱਥੋਂ ਆਪਾਂ ਰੱਖਣਾਗਾ, ਆਸਨ ਦਾ ਨਿਸ਼ਾਨ ਲਗਾਉਣਾ। ਇੱਥੋਂ ਆਪਾਂ ਨਿਸ਼ਾਨ ਲਗਾ ਲੈਣਾਗਾ ਆਸਨ ਦਾ ਦਸ ਇੰਚ। ਇਹ ਵਾਲੇ ਨਿਸ਼ਾਨ ਨੂੰ ਆਪਾਂ ਕੀ ਕਰਨਾ, ਦੇਖੋ ਇੱਧਰਲੀ ਸਾਈਡ ਤੋਂ ਇੱਥੋਂ ਹੀ ਆਪਾਂ ਰੱਖਣਾ ਢਾਈ ਇੰਚ। ਇਸ ਤਰ੍ਹਾਂ ਆਪਾਂ ਨਿਸ਼ਾਨ ਲਗਾਵਾਂਗੇ। ਇਹ ਵਾਲਾ ਜਿਹੜਾ ਨਿਸ਼ਾਨ ਆ ਇਹਨੂੰ ਆਹ ਵਾਲੇ ਨਿਸ਼ਾਨ ਨਾਲ ਇੱਧਰਲੇ ਨਾਲ ਇਸ ਤਰ੍ਹਾਂ ਮਿਲਾ ਲੈਣਾਗਾ। ਇੱਥੇ ਇੱਥੋਂ ਰੱਖਣਾ, ਉਧਰੋਂ ਉੱਥੋਂ, ਇਸ ਤਰ੍ਹਾਂ ਰੱਖ ਕੇ ਇਹਨੂੰ ਸਿੱਧਾ ਸਿੱਧਾ ਜਿਹੜਾ ਇੰਚ ਟੇਪ ਨਾਲ ਮਿਲਾ ਲੈਣਾ ਆਪਾਂ।
ਹਾਂਜੀ, ਇਸ ਤੋਂ ਬਾਅਦ ਕੀ ਕਰਨਾ, ਦੇਖੋ ਆਹ ਵਾਲਾ ਨਿਸ਼ਾਨ ਆਪਾਂ ਜਦੋਂ ਮਿਲਾ ਲਿਆ ਤਾਂ ਇੱਥੋਂ ਆਪਾਂ ਦਸ ਇੰਚ ਆਸਣ ਦਾ ਰੱਖਣਾ। ਇਹ ਹੋ ਗਿਆ ਨਿਸ਼ਾਨ ਆਸਣ ਦਾ ਆਪਣਾ ਇਧਰੋਂ ਇੱਕ ਉਧਰੋਂ। ਹੁਣ ਇਧਰੋਂ ਹੀ ਆਪਾਂ ਕੁੰਦੇ ਦੀ ਲੰਬਾਈ ਲਗਾਈ ਸੀ ਜਿਹੜੀ, ਉਧਰੋਂ ਆਪਾਂ ਕੁੰਦੇ ਦੀ ਲੰਬਾਈ ਲਗਾਉਣੀ ਆ। ਹਾਂਜੀ, ਹੁਣ ਆਪਾਂ ਇੱਥੋਂ ਲਗਾ ਲੈਣੀ ਆ ਕੁੰਦੇ ਦੀ ਲੰਬਾਈ, ਜਿਵੇਂ ਆਪਾਂ ਦੂਜੀ ਸਾਈਡ ਤੋਂ ਲਗਾਇਆ ਸੀ ਸਾਢੇ ਇਕੱਤੀ। ਫਿਰ ਆਪਾਂ ਕੀ ਕਰਨਾ, ਦੇਖੋ ਇਹ ਵਾਲੇ ਨਿਸ਼ਾਨ ਨੂੰ ਆਹ ਵਾਲੇ ਨਿਸ਼ਾਨ ਨਾਲ ਮਿਲਾ ਲੈਣਾਗਾ ਇੰਚੀ ਟੇਪ ਨਾਲ। ਫਿਰ ਆਪਾਂ ਇਸ ਦੀ ਕਟਾਈ ਕਰ ਦੇਣੀ ਆ। ਆ ਦੇਖੋ ਇਹ ਵਾਲਾ ਨਿਸ਼ਾਨ ਆਪਾਂ ਇਸ ਤਰ੍ਹਾਂ ਮਿਲਾ ਲਿਆ। ਹੁਣ ਧਿਆਨ ਨਾਲ ਦੇਖੋ, ਉਹ ਆਸਣ ਹੋ ਗਿਆ, ਇਹਦੀ ਕਟਾਈ ਇੱਥੋਂ ਹੋਊਗੀ। ਆਪਾਂ ਪਹਿਲਾਂ ਇਹ ਸਿੱਧੀਆਂ ਜਿਹੜੀਆਂ ਨਿਸ਼ਾਨ ਲਗਾਏ ਇਹਨਾਂ ਨਿਸ਼ਾਨਾਂ ਦੇ ਉੱਪਰ ਹੀ ਕਟਾਈ ਕਰਨੀ ਆ। ਆ ਜਿਹੜਾ ਕੱਪੜਾ ਬਚੂਗਾ ਇਹ ਅਲੱਗ ਕਰ ਦਾਂਗੇ ਆਪਾਂ, ਇੱਥੋਂ ਆਪਾਂ ਕਟਾਈ ਕਰ ਲੈਣੀ ਆ। ਜਿਨ੍ਹਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਜ਼ਰੂਰ ਕਰ ਲਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਆ ਕਰੋ। ਇਸ ਤੋਂ ਬਾਅਦ ਜਿਹੜੀ ਆਪਾਂ ਇਹ ਅਠਾਈ ਇੰਚ ਦਾ ਆਪਾਂ ਮਿਣ ਕੇ ਨਿਸ਼ਾਨ ਲਗਾਇਆ ਸੀ, ਇਹਦੀ ਆਪਾਂ ਕਟਾਈ ਕਰ ਦੇਣੀ ਆ। ਸਲਵਾਰ ਕੱਟ ਕਰਨ ਦੇ ਬਹੁਤ ਤਰੀਕੇ ਹੁੰਦੇ ਹੈਗੇ, ਆਪਾਂ ਹੌਲੀ ਹੌਲੀ ਤੁਹਾਡੇ ਨਾਲ ਸਾਰੇ ਤਰੀਕੇ ਜਿਹੜੇ ਉਹ ਸ਼ੇਅਰ ਕਰਾਂਗੇ। ਤੁਸੀਂ ਜਿਵੇਂ ਚਾਹੋ ਆਪਣੀ ਸਲਵਾਰ ਦੇ ਕੁੰਦੇ ਆ ਜਿਹੜੇ ਉਹਨਾਂ ਦੀ ਕਟਾਈ ਕਰ ਸਕਦੇ ਹੋ। ਗੋਡੇ ਜਿਹੜੇ ਹੁੰਦੇ ਆ ਸਲਵਾਰ ਦੇ, ਉਹਨਾਂ ਨੂੰ ਕੱਟ ਕਰਨ ਦਾ ਸਿਰਫ ਇੱਕੋ ਹੀ ਤਰੀਕਾ ਹੁੰਦਾ ਤੇ ਸਲਵਾਰ ਦੇ ਕੁੰਦਿਆਂ ਦੀ ਕਟਾਈ ਕਰਨ ਦੇ ਬਹੁਤ ਜ਼ਿਆਦਾ ਤਰੀਕੇ ਹੁੰਦੇ ਆ। ਅਲੱਗ-ਅਲੱਗ ਤਰੀਕਿਆਂ ਨਾਲ ਆਪਾਂ ਕਟਾਈ ਕਰ ਸਕਦੇ ਆ। ਦੇਖੋ ਆਪਾਂ ਇਹਨਾਂ ਨੂੰ ਕੀ ਕਰਨਾ, ਇਧਰਲੇ ਕੁੰਦੇ ਨੂੰ ਚੱਕ ਕੇ ਇਹਦੇ ਉੱਪਰ ਸੈੱਟ ਕਰ ਲੈਣਾ ਇੱਥੋਂ। ਇਸ ਤਰ੍ਹਾਂ ਆਪਾਂ ਇਹਨੂੰ ਸੈੱਟ ਕਰ ਲਿਆ। ਜਿਹੜੀ ਵਾਧ ਘੱਟ ਹੋਊ ਆਪਾਂ ਉਹ ਕੱਢ ਦਾਂਗੇ। ਹੁਣ ਆਪਾਂ ਕੀ ਕਰਨਾ, ਦੇਖੋ ਆਪਾਂ ਇਹ ਇੱਥੋਂ ਤੱਕ ਰੱਖਿਆ ਸੀ ਆਪਾਂ ਦਸ ਇੰਚ ਦਾ, ਤਾਂ ਆਪਾਂ ਇੰਨੇ ਕੁ ਦੀ ਕਟਾਈ ਕਰ ਦੇਣੀ ਆ। ਇਹ ਹੋਊਗਾ ਆਪਣਾ ਆਸਣ ਇਸ ਤਰ੍ਹਾਂ। ਤੇ ਜਿਹੜੀ ਨੀਚੇ ਕੁੰਦਿਆਂ ਦੀ ਉੱਪਰਲੀ ਸਾਈਡ ਤੋਂ ਸਹੀ ਰੱਖ ਕੇ ਇਹ ਵਾਲਾ ਜਿਹੜਾ ਕੱਪੜਾ ਇਹ ਆਪਣੇ ਪਲੋਈਆਂ ਦੇ ਨੀਚੇ ਲਾਉਣ ਨੂੰ ਕੰਮ ਆ ਜਾਊਗਾ। ਇਸ ਤੋਂ ਬਾਅਦ ਜਿਹੜੀ ਆਹ ਵਾਲੀ ਬਾਧ ਘਾਟ ਆ, ਦੇਖੋ ਉੱਪਰਲੀ ਸਾਈਡ ਤੋਂ ਆਪਾਂ ਸਹੀ ਕਰ ਲਿਆ, ਆਹ ਵਾਲੀ ਬਾਧ ਘਾਟ ਵੀ ਆਪਾਂ ਕੱਢ ਦੇਣੀ ਆ। ਹਲਕੀ ਜੀ ਤਿਰਛੀ ਜੀ ਗਾਟ ਪਾ ਕੇ ਇੱਥੋਂ। ਇੱਕ ਇਹ ਕਾਟ ਵੀ ਪੈਂਦੀ ਹੁੰਦੀ ਹੈ, ਇਹਦੀ ਵੀਡੀਓ ਆਪਾਂ ਇੰਸਟਾ ਤੇ ਅਪਲੋਡ ਕਰਾਂਗੇ, ਜਿਹਦੇ ਨਾਲ ਸਲਵਾਰ ਥੋੜੀ ਚੱਕਵੀਂ ਹੋ ਜੂਗੀ। ਇਹ ਹੋ ਗਈ ਆਪਣੇ ਸਲਵਾਰ ਦੇ ਕੁੰਦਿਆਂ ਦੀ ਕਟਾਈ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਨੂੰ ਪੂਰਾ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।